ਖੰਨਾਪੁਲਸ ਨੇ ਲੁਧਿਆਣਾ ਨੈਸ਼ਨਲ ਹਾਈਵੇ ਤੇ ਟਾਬੇ ਦੀ ਆੜ ਚ ਜੂਆ ਖੇਡਣ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਖੰਨਾ ਪਟਿਆਲਾ ਸਰਹੰਦ ਲੁਧਿਆਣਾ ਆਦਿ ਸ਼ਹਿਰਾਂ ਤੋਂ ਲੋਕ ਟਾਬੇ ਤੇ ਆ ਕੇ ਜੂਆ ਖੇਡਦੇ ਸਨ ਖੰਨਾਪੁਲਸ ਨੇ ਦੇਰ ਰਾਤ ਜੀਟੀ ਰੋਡ ਤੇ ਲਿਪੜਾ ਨੇੜੇ ਸਥਿਤ ਬਲਦੇਵ ਟਾਬੇ ਤੇ ਛਾਪਾ ਮਾਰ ਕੇ 21 ਜੂਏ ਬਾਜ਼ਾ ਨੂੰ ਕਾਬੂ ਕੀਤਾ ਹੈ ਜੂਏ ਬਾਜ਼ਾ ਦੇ ਕਬਜ਼ੇ 'ਚੋਂ 8,50,580 ਰੁਪਏ ਬਰਾਮਦ ਕੀਤੇ ਗਏ ਹਨ ਬਲਦੇਮ ਟਾਬਾ ਮਾਲਕ ਗੁਰਪ੍ਰੀਤ ਸਿੰਘ ਖਿਲਾਫ ਪਹਿਲਾਂ ਵੀ ਜੂਏ ਦਾ ਕੇਸ ਦਰਜ ਹੈ ਐਸਐਸਪੀ ਅਮਨੀਤ ਗੌਂਡਲ ਨੇ ਦੱਸਿਆ ਕਿ ਦੇਰ ਰਾਤ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਟਾਬੇ ਦਾ ਮਾਲਕ ਟਾਬੇ ਦੇ ਅੰਦਰ ਜੂਏ ਦਾ ਧੰਦਾ ਚਲਾਉਂਦਾ ਹੈ ਅਤੇ ਉਹ ਖੁਦ ਵੀ ਜੂਆ ਖੇਡਣ ਦਾ ਆਦੀ ਹੈ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਟਾਬੇ ਤੇ ਛਾਪਾ ਮਾਰ ਕੇ 21 ਜੁਆਰਿਆਂ ਨੂੰ ਕਾਬੂ ਕੀਤਾ ਜਦਕਿ કુલ 23 ਜੂਏ ਬਾਜ਼ਾ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਅੱਜ ਦੀ ਪ੍ਰੈਸ ਕਾਨਫਰੰਸ ਜੀ ਕੱਲ ਸੜਾ कल रात नुं ਸਾਡੀ ਜਿਹੜੀ ਖੰਨਾ ਪੁਲਿਸ ਦੀ ਟੀਮ ਹੈ ਜਦੋਂ ਵੀ ਸਾਨੂੰ ਕਿਸੇ ਵੀ ਮਾੜੇ ਅਨਸਰਾਂ ਖਿਲਾਫ ਕੋਈ ਵੀ ਇਤਲਾ ਮਿਲਦੀ ਆ ਜਾਂ ਸਾਡਾ ਆਪਣਾ ਵੀ ਇਨਪੁਟ ਹੁੰਦਾ ਹੈ ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ ਉਸੇ ਦੇ ਤਹਿਤ ਜੀ ਕੱਲ ਸਾਡੀ ਖੰਨਾ ਪੁਲਿਸ ਟੀਮ ਅੰダー ਦਾ ਸੁਪਰਵੀਜ਼ਨ ਆਫ ਐਸਪੀ ਡੀ ਪ੍ਰਗਿਆ ਜਨ ਮੈਡਮ ਡੀਐਸਪੀ ਖੰਨਾ ਰਾਜੇਸ਼ ਸਾਡਾ ਇਨਚਾਰਜ ਟੈਕਨੀਕਲ ਸੈੱਲ ਸਬ ਇਨਸਪੈਕਟਰ ਸਿਮਰਨ ਜੀ ਔਰ ਐਸਐਚਓ सदर ਇਨਸਪੈਕਟਰ ਦਵਿੰਦਰ ਇਹਨਾਂ ਸਾਰਿਆਂ ਦੀ ਟੀਮ ਨੇ ਇੱਕ ਮੁਖਬਰੀ ਦੇ ਆਧਾਰ ਤੇ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਇੱਕ ਗੁਰਪ੍ਰੀਤ ਸਿੰਘ ਬਲਦੇਵ ਟੱਬਾ ਲਿਬੜਾ ਉਹਦਾ ਮਾਲਕ ਹੈ ਔਰ ਇੱਕ ਕਸ਼ਿਸ਼ ਕੁਮਾਰ ਉਰਫ ਮੋਨੋ ਇਹ ਰਲ ਕੇ ਕਾਫੀ ਸਾਰੇ ਲੋਕਾਂ ਦੇ ਨਾਲ ਵੀ ਕੀ ਬੰਦਿਆਂ ਦੇ ਨਾਲ ਵੱਡੇ ਆਪਣੇ ਜਿਹੜਾ ਟੱਬਾ ਹੈ ਉਹਦਾ ਬਲਦੇਵ ਟੱਬਾ ਉਹਦੇ ਚ ਦੜਾ ਸੱਟਾ ਵੱਡੇ ਪੱਧਰ ਤੇ ਜੂਆ ਖੇਡਣ ਦੇ ਆਦੀ ਹਨ ਤੇ ਕੱਲ ਵੀ ਇਨਫੋਰਮੇਸ਼ਨ ਸਿਗੀ ਕਿ ਜੇ ਤੁਸੀਂ ਮੌਕੇ ਤੇ ਰੇਡ ਕਰੋ ਤਾਂ ਤੁਹਾਨੂੰ ਵੱਡੀ ਰਿਕਵਰੀ ਹੋਏਗੀ ਤੇ ਉਸ ਦੇ ਬਿਹਾਫ ਤੇ ਅਸੀਂ ਥਾਣਾ सदर ਚ ਐਫਆਈਆਰ ਨੰਬਰ 250 ਕੱਲ ਰਾਤ ਨੂੰ 13 ਗੈਮਲਿੰਗ ਐਕਟ ਲੌਂਚ ਕੀਤਾ ਤੇ ਸਾਡੀ ਟੀਮ ਨੂੰ ਉੱਥੇ ਮੌਕੇ ਤੇ ਰੇਡ ਕਰਨ ਲਈ ਭੇਜਿਆ ਗਿਆ ਉੱਥੇ ਸਾਨੂੰ ਮੌਕੇ ਤੇ 22 21 ਦੋਸ਼ੀ ਸਾਨੂੰ ਮੌਕੇ ਤੇ ਮਿਲੇ ਔਰ ਦੋ ਫਰਾਰ ਹੈ ਜਿਹਦੇ ਚ ਗੁਰਪ੍ਰੀਤ ਸਿੰਘ ਜਿਹੜਾ ਟੱਬੇ ਦਾ ਮਾਲਕ ਹੈ ਔਰ ਕਸ਼ਿਸ਼ ਕੁਮਾਰ ਉਰਫ ਮੋਨੂ ਇਨਾਂ ਤੋਂ ਇਹ ਫਰਾਰੇ ਬਾਕੀ ਅਸੀਂ 21 ਬੰਦੇ ਮੌਕੇ ਤੇ ਗ੍ਰਿਫਤਾਰ ਕੀਤੇ ਤੇ ਉਹਨਾਂ ਪਾਸੋਂ ਸਾਨੂੰ 856580 ਰੁਪਏ ਦੀ ਰਿਕਵਰੀ ਹੋਈ ਹੈ। ਔਰ ਅਸੀਂ ਸਾਨੂੰ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜਾ ਇਹ ਬਲਦੇਵ ਢਾਬੇ ਦਾ ਮਾਲਕ ਹੈ ਗੁਰਪ੍ਰੀਤ ਸਿੰਘ ਇਹਦੇ ਤੇ ਪਹਿਲਾਂ ਵੀ ਮੁਕੱਦਮਾ ਨੰਬਰ 29 ਇਸੇ ਸਾਲ 12 ਫਰਵਰੀ ਨੂੰ ਵੀ ਗੈਮਲਿੰਗ ਐਕਟ ਦੇ ਦੀਨੀ ਦਰਜ ਕੀਤਾ ਗਿਆ ਸੀ ਜਿਹਦੇ ਚ 68000 ਦੀ ਰਿਕਵਰੀ ਸੀ। ਔਰ ਬਹੁਤ ਜਲਦੀ ਅਸੀਂ ਨਾ ਦੋਨਾਂ ਨੂੰ ਵੀ ਫੜ ਲਾਂਗੇ ਐਂਡ ਆਈ ਵਿਲ ਇਨਸ਼ੋਰ ਕਿ ਐਦਾਂ ਦੇ ਜਿਹੜੇ ਵੱਡੇ ਲੈਵਲ ਦੇ ਇਲੀਗਲ ਐਕਟਸ ਹੈ ਸਾਡੇ ਏਰੀਆ 'ਚ ਨਹੀਂ ਹੋਣੇ ਚਾਹੀਦੇ ਐਂਡ ਆਈ ਵਿਲ ਆਲਸੋ ਸੀਕ ਐਕਸਪਲੇਨੇਸ਼ਨ ਜਿਹੜੀ ਸਾਡੀ ਲੋਕਲ ਪੁਲਿਸ ਹੈ ਕਿ ਸਾਨੂੰ ਜੇ ਜੀਟੀ ਰੋਡ ਤੇ ਟਾਬੇ 'ਚ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ ਸੀ ਦਿਸ ਇਜ਼ ਅ ਵੈਰੀ ਬੈਡ ਮਤਲਬ ਇਨਾ ਕੋਲ ਇਨਫੋਰਮੇਸ਼ਨ ਕਿਉਂ ਨਹੀਂ ਸੀਗੀ ਇਹ ਮੈਂ ਸੈਪਰੇਟਲੀ ਚੈੱਕ ਕਰਾਂਗੀ ਬਟ ਐਟ ਦ ਸੇਮ ਟਾਈਮ ਜਿਹੜੀ ਟੀਮ ਨੇ ਸਾਡੇ ਇਮੀਡੀਏਟਲੀ ਇਨਫੋਰਮੇਸ਼ਨ ਮਿਲਣ ਤੇ ਮੌਕੇ ਤੇ ਰਿਕਵਰੀ ਇੰਨੀ ਵਧੀਆ ਕੀਤੀ ਆ ਉਹਦੇ ਲਈ ਵੀ ਉਹਨਾਂ ਨੂੰ ਅਪਰੀਸ਼ੀਏਟ ਕਰਦੀ ਆ ਔਰ ਉਹਨਾਂ ਨੇ ਵਧੀਆ ਛਲਾਗਾ ਇਹੋ ਕੰਮ ਕੀਤਾ ਮੈਮ ਜਿਹੜੇ ਫਿੱਕ ਪਕੜੇ ਗਏ ਨੇ ਬਲਦੇ ਉਹਨਾਂ ਤੇ ਵੀ ਪਹਿਲਾਂ ਕਰਕੇ ਦੱਸ ਨਹੀਂ ਜੀ ਇਹ ਨਾਲ ਜਿਸੀ ਰਿਕਾਰਡ ਕੁਡਾਇਆ ਹੈ ਇਹਦੇ ਵਿੱਚ ਸਿਰਫ ਹੁਣ ਤੱਕ ਜੋ ਸਾਨੂੰ ਪਤਾ ਲੱਗਿਆ ਬਲਦੇਵ ਟਾਬੇ ਦੇ ਮਾਲਕ ਤੇ ਪਰਚਾ ਹੈ ਬਾਕੀ ਆਈ ਥਿੰਕ ਇਹ ਸਾਰੇ ਬਿਜ਼ਨਸਮੈਨ ਸਮਾਲ ਟਾਈਮ ਟਾਈਪ ਹੈਗੇ। ਇਹਨਾਂ ਕੋਈ ਸੀਕ੍ਰਟ ਬੁਕ ਬਣਾਇਆ ਸੀਗਾ ਜਾਂ ਹਾਊਸ ਦੇ ਵਿੱਚ ਬੈਠ ਕੇ ਕਢਾਉਂਦਾ ਸੀ ਜੀ ਇਹ। ਇਹ ਜੀ ਕੱਲ ਜਿਹੜਾ ਸਾਡਾ ਰੇਟ ਹੋਇਆ ਉਹਦੇ ਚ ਪਤਾ ਲੱਗਿਆ ਕਿ ਉੱਪਰ ਇਹਨੇ ਕਮਰਾ ਇੱਕ ਬਣਾਇਆ ਹੋਇਆ ਟਾਬੇ 'ਚ। ਇਹ ਨਹੀਂ ਕਿ ਟਾਬੇ 'ਚ ਜਿੱਥੇ ਲੋਕੀ ਖਾਣਾ ਖਾਂਦੇ ਉੱਥੇ ਤਾਂ ਨਹੀਂ ਬਟ ਇੱਕ ਇਹਨੇ ਕਮਰਾ ਅਸ਼ਦ ਉੱਪਰ ਬਣਾਇਆ ਹੋਇਆ ਸੀ ਜਿੱਥੇ ਸਾਨੂੰ ਇਹ ਰਿਕਵੈਸਟ। ਨਹੀਂ ਕਿ ਰਿਕਵੈਸਟ ਜੀ ਗਵਰਨਮੈਂਟ EMPLOYEES ਦੇ ਹਨ। ਸਾ ਜੀ ਹਲੇ ਤਾਂ ਮੇਰੇ ਲਈ ਬਹੁਤ ਜਲਦੀ ਦੱਸਣਾ ਹੈ। ਟੋਟਲੀ 21 ਬੰਦੇ ਹੈ ਬਟ ਗਵਰਨਮੈਂਟ EMPLOYE ਕੋਈ ਹੈ ਇਨੀਸ਼ੀਅਲੀ ਨਹੀਂ ਮੇਰੇ ਨੋਲੇਜ ਇੱਜਾ ਪ੍ਰੋਵਾਈਡਿੰਗ ਹੈ ਜੀ ਜਾਂ ਆਪ ਵੀ ਖੇਡਦੇ ਸੀ ਜਿਹੜਾ ਮਾਲਕ ਹੈ ਜੀ ਦਿਸ ਇਸ ਆਲਸੋ ਆਮ ਨਾਟ ਅਵੇਅਰ ਬਟ ਡੈਫੀਨਿਟਲੀ ਕਿਉਂਕਿ ਇਹ ਤਾਂ ਸੈਕੰਡ ਪਰਚੇਸ ਹੈ ਮੈਕਸ ਤੇ ਮਾਲਕ ਹੈ ਉਹ ਟਾਬੇ ਦਾ ਤੇ ਕੀ ਪਤਾ ਕਰਦਾ ਓਏ ਬਟ ਪ੍ਰੋਵਾਈਡ ਤਾਂ ਕਰਦਾ ਹੀ ਹੈ ਜਗਾ ਐਸਐਮਜ਼ेड ਨਿਊਜ਼ ਦੇ ਲਈ ਖੰਨਾ ਤੋਂ ਨਰਪਿੰਦਰ ਸਿੰਘ ਰਾਜਾ ਦੀ ਰਿਪੋਰਟ